ਲੈ ਮਿੱਤਰੋ, ਦੁਪਹਿਰ ਕੇ ਵੱਜ ਗਏ ਬਾਰਾਂ ਤੇ ਮੁਰਗੀਆਂ ਅੱਜ ਖੁੱਲੀਆਂ ਬਹੁਤ ਦੇਰ ਲੇਟ, ਤੇ ਅੱਜ ਮੋਟੂ ਪਤਲੂ ਬੰਨੇ ਹੋਏ ਆ ਤੇ ਉਹ ਬੈਠਾ ਪਤਲੂ ਤੇ ਉੱਧਰ ਮੋਟੂ ਪਰੇ ਬੰਨਿਆ ਹੋਇਆ। ਤੇ ਬੰਨੇ ਦੇ ਇਸ ਇਹਨਾਂ ਨੂੰ ਇਸ ਕਰਕੇ ਆ ਕਿਉਂਕਿ ਇਹ ਵੀਰੋ ਹਰ ਰੋਜ਼ ਤੁਹਾਨੂੰ ਦਿਖਾਉਂਦੇ ਆ, ਇੱਥੇ ਮੁਰਗੀਆਂ ਆਂਡੇ ਦਿੰਦੀਆਂ। ਦੇਖੋ, ਇੱਕ ਉਹ ਬੈਠੀ ਸਾਹਮਣੇ ਤੇ ਡਰ ਕੇ ਮਾਰੇ ਉੱਠਿਆ ਜੀ, ਤੇ ਆਂਡਾ ਇੱਕ ਦਿੱਤਾ ਸੀ ਹਲੇ ਤੱਕ। ਤੇ ਇਹ ਨਾ ਦੋਨੇ ਜਣੇ ਮਿਲ ਕੇ ਜੇ ਇਹਨਾਂ ਨੂੰ ਖੁੱਲ੍ਹੇ ਛੱਡ ਦਈਏ ਤਾਂ ਇਹ ਆਂਡੇ ਸਾਰੇ ਖਾ ਜਾਂਦੇ ਆ, ਇਸ ਕਰਕੇ ਇਹਨਾਂ ਨੂੰ ਹੁਣ ਬੰਨ ਬੰਨ੍ਹ ਕੇ ਰੱਖਣਾ ਪੈਂਦਾ। ਪੰਦਰਾਂ ਮੋਟੂ ਵੀਰੋ, ਇਹ ਦੇਖੋ ਕਿਵੇਂ ਟੱਪ ਰਿਹਾ। ਇਹ ਕਹਿ ਰਿਹਾ ਵੀ ਮੈਨੂੰ ਖੋਲ੍ਹ ਦਿਓ, ਬਹੁਤ ਟਾਈਮ ਹੋ ਗਈ। ਤੇ ਪਤਲੂ ਨੂੰ ਕੁਝ ਖਾਣ ਵੀ ਨਹੀਂ ਦਿੰਦਾ, ਅੰਡੇ ਇਕੱਲੇ ਹੀ ਖਾ ਜਾਂਦਾ। ਦੇਖੋ ਕਿਵੇਂ ਆਂਡੇ ਖਾ ਖਾ ਕੇ ਮੋਟਾ ਹੋ ਗਿਆ ਇਕੱਲਾ। ਤੇ ਉੱਧਰ ਮੁਰਗੀ ਆਪਣੀ। ਹਾਂ, ਕੀ ਆ, ਕੀ ਆ, ਕੀ ਆ? ਕੁੱਤਾ ਮੋਟੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਦੁਪਹਿਰ ਦੇ ਸਾਢੇ ਬਾਰਾਂ ਹੋ ਗਏ ਤੇ ਆਪਾਂ ਹੋ ਗਏ ਅੱਜ ਲੇਟ ਕਿਉਂਕਿ ਕੰਮ ਬਹੁਤ ਸੀ ਅੱਜ, ਇਸ ਕਰਕੇ ਲੇਟ ਹੋ ਗਏ ਵਲੌਗ ਬਣਾਉਂਦੇ। ਤੇ ਇੱਧਰ ਆਪਣਾ ਮੋਟੂ ਬੰਨਿਆ ਹੋਇਆ ਦੇਖੋ, ਤੇ ਬੰਨਿਆ ਇਸ ਕਰਕੇ ਵੀਰੋ ਪਤਲੂ ਤੇ ਮੋਟੂ ਕਿਉਂਕਿ ਇਹ ਨਾ ਹਰ ਰੋਜ਼ ਆਪਣੇ ਮੁਰਗੀਆਂ ਜਿਹੜੀ ਆਂਡੇ ਦਿੰਦੀਆਂ ਉਹਨਾਂ ਨੂੰ ਖਾ ਜਾਂਦੇ ਆ। ਤੇ ਕੱਲ੍ਹ ਇੱਕ ਆਪਣਾ ਨੁਕਸਾਨ ਹੋ ਗਿਆ ਵੀਰੋ, ਆਪਣੀ ਇੱਕ ਮੁਰਗੀ ਮਰ ਗਈ ਤੇ ਆਪਣੇ ਗੇਟ ਦੇ ਵਿੱਚ ਆ ਗਈ ਸੀ ਕੱਲ੍ਹ, ਤੇ ਇਸ ਕਰਕੇ ਉਹ ਮਰ ਗਈ। ਤੇ ਆਪਣੇ ਕੋਲ ਦਸ ਮੁਰਗੀਆਂ ਰਹਿ ਗਈਆਂ ਤੇ ਦੋ ਮੁਰਗੇ ਆ ਤੇ ਇੱਕ ਮੁਰਗੀ ਅੱਜ ਆਪਣੀ ਬੱਗੀ। ਤੇ ਇਹ ਦੇਖੋ ਸਵੇਰ ਦੇ ਅੱਜ ਬੰਨੇ ਹੋਇਆ ਕਿਵੇਂ ਟੱਪ ਰਿਹਾ ਵੀ ਮੈਨੂੰ ਖੋਲ, ਤੇ ਆਪਾਂ ਖੋਲ੍ਹਦੇ ਨਹੀਂ ਇਹਨੂੰ ਕਿਉਂਕਿ ਇਹ ਸਾਰੇ ਅੰਡੇ ਖਾ ਜਾਂਦੇ ਆ ਖੁੱਡੇ 'ਚ ਵੜ ਕੇ। ਤੇ ਬਾਕੀ ਵੀਰੋ, ਅੱਜ ਹੋ ਗਈ ਬਾਈ ਨਵੰਬਰ ਤੇ ਦੁਪਹਿਰ ਕਾ ਮੌਸਮ ਅੱਜ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਵੀਰੋ ਮੁਰਗੇ ਮੁਰਗੀਆਂ, ਤੇ ਇੱਕ ਮੁਰਗੀ ਆਪਣੇ ਕਾਲੇ ਰੰਗ ਦੀ, ਮੈਂ ਪਹਿਲਾਂ ਵੀ ਦੱਸਿਆ ਸੀ, ਮਰ ਗਈ। ਤੇ ਉੱਧਰ ਪਤਲੂ ਬੰਨਿਆ ਹੋਇਆ ਤੇ ਉਹ ਵੀ ਸੋਚ ਰਿਹਾ ਮੈਨੂੰ ਖੋਲ੍ਹੇਂਗੇ, ਪਰ ਇਹਨਾਂ ਨੂੰ ਅੱਜ ਖੋਲ੍ਹਦੇ ਨਹੀਂ। ਤੇ ਅੱਜ ਮੌਸਮ ਵਧੀਆ ਹੋਇਆ, ਧੁੱਪ ਨਿਕਲ ਰਹੀ ਆ ਦੇਖੋ ਵਧੀਆ, ਤੇ ਉਹ ਦੇਖੋ ਸੂਰਜ ਚੜ੍ਹਿਆ ਹੋਇਆ। ਤੇ ਬਾਕੀ ਹੁਣ ਚੱਲਦੇ ਹਾਂ ਆਪਾਂ ਖੇਤਾਂ 'ਚ। ਖੇਤਾਂ 'ਚ ਆਪਾਂ ਕੱਲ੍ਹ ਦੇ ਵਲੋਗ 'ਚ ਤੁਹਾਨੂੰ ਦਿਖਾਇਆ ਸੀ ਵੀ ਆਪਾਂ ਇੱਕ ਕਿੱਲਾ ਭਰਤਾ ਸੀ, ਬਾਕੀ ਲਾਈਟ ਆਈ ਨਹੀਂ ਕੱਲ੍ਹ ਦੀ, ਤੇ ਡੇਢ ਕਿੱਲਾ ਭਰਿਆ। ਬਾਕੀ ਚੱਲਦੇ ਹਾਂ ਉੱਥੇ ਨਾਲੋਂ ਦੇਖ ਕੇ ਆਉਂਦੇ ਹਾਂ ਬਾਂਦਰ। ਚਲੋ ਫਿਰ ਚੱਲਦੇ ਹਾਂ। ਕੱਲ੍ਹ ਗਏ ਸੀ ਆਪਾਂ ਨਵੀਂ ਸਾਈਕਲ ਤੇ, ਅੱਜ ਚੱਲਦੇ ਹਾਂ ਆਪਣਾ ਸਪਲੈਂਡਰ ਤੇ। ਚਲੋ ਫਿਰ। ਤੇ ਆ ਵੀਰੇ ਵੀਡੀਓ ਬਰਸੀਨ ਤੇ ਦੇਖ ਸਕਦੇ ਹੋ ਤੁਸੀਂ, ਤੇ ਆਪਾਂ ਇਹਨੂੰ ਤਿੰਨ ਚਾਰ ਦਿਨਾਂ ਤੱਕ ਵਾਢਾ ਲਾ ਦੇਂਗੇ। ਆਹ ਦੇਖੋ ਹਲੇ ਛੋਟੀ ਆ। ਬਾਕੀ ਚਲੋ ਚੱਲਦੇ ਹਾਂ ਫਿਰ ਮੋਟਰ ਤੇ, ਮਿਲਦੇ ਹਾਂ ਉੱਥੇ ਜਾ ਕੇ। ਤੇ ਬਾਹਰ ਵੀਰੋ ਆਪਾਂ ਆਪਣੇ ਖੇਤਾਂ 'ਚ ਪਹੁੰਚ ਗਏ ਜਿਹੜੇ 'ਚ ਆਪਣਾ ਕੱਲ੍ਹ ਦਿਖਾਇਆ ਸੀ ਆਪਾਂ, ਤੇ ਜਿੱਥੇ ਇੱਕ ਕਿੱਲਾ ਰਹਿੰਦਾ ਆਪਣਾ, ਤੇ ਹੱਲੇ ਵੀ ਦੇਖੋ ਗਿੱਲ ਬਹੁਤ ਆ। ਤੇ ਅੱਜ ਆਪਾਂ ਵੀਰੋ ਇੱਥੇ ਆਪਣਾ ਥੋੜ੍ਹਾ ਜਿਹਾ ਪਾਈਪਲਾਈਨ ਪੱਟੀ ਹੋਈ ਸੀ, ਕਿਉਂਕਿ ਜਿਹੜੀ ਆਪਣੀ ਪਾਈਪਲਾਈਨ ਆ ਇੱਥੋਂ ਇਹ ਕਿੱਲੇ 'ਚ ਆਪਾਂ ਪਾਣੀ ਲਾਉਣਾ ਹੁੰਦਾ, ਤੇ ਆਪਣੇ ਬੋਰ 'ਚੋਂ ਆਈ ਹੋਈ ਆ ਇਹ ਪਾਈਪਲਾਈਨ ਦੇਖੋ। ਤੇ ਉਹ ਸਾਹਮਣੇ ਆਪਣੀ ਮੋਟਰ ਆ ਤੇ ਉੱਥੋਂ ਇਹ ਪਾਈਪਲਾਈਨ ਆਈ ਹੋਈ ਆ।
ਤੇ ਫੁੱਟ ਗਈ ਸੀ ਵੀਰੇ ਉਹਦੇ ਅੱਗੋਂ, ਤੇ ਇਸ ਕਰਕੇ ਫੁੱਟ ਗਈ। ਤੇ ਆਪਾਂ ਉਹ ਕਿੱਲੇ ਨੂੰ ਪਾਣੀ ਲਾਉਣਾ ਕਣਕ ਨੂੰ। ਤੇ ਫਿਰ ਜੇ ਆਪਾਂ ਨੇ ਇਹ ਪੈਪ ਕੱਢਿਆ ਪੁਲੀ ਦੇ ਨੀਚੋਂ ਤੇ ਬੰਨ੍ਹ ਕੇ ਆਪਾਂ ਉਹ ਅੱਗੇ ਤੱਕ ਪੈਪ ਵਿਛਾਉਂਦੇ ਹਾਂ। ਤੇ ਵੀਰੋ ਫੁੱਟ ਗਈ, ਕਿਉਂਕਿ ਜੇ ਆਪਾਂ ਚਲਾਉਂਦੇ ਹਾਂ ਮੋਟਰ ਤਾਂ ਕਿੱਲੇ 'ਚ ਗਿੱਲਾ ਹੋ ਜਾਏਗਾ, ਪਾਣੀ ਚੋਈ ਜਾਂਦਾ। ਇਸ ਕਰਕੇ ਆਪਾਂ ਹੁਣ ਨਵਾਂ ਪਾਵਾਂਗੇ ਇਹਦੇ ਵਿੱਚ ਲਿਆਣ ਕੇ, ਨਵਾਂ ਮਤਲਬ ਜੋੜ ਲਾ ਕੇ ਤੇ ਫਿਰ ਚਲਾਵਾਂਗੇ। ਉੱਧਰ ਕਣਕ ਆਪਣੀ ਪਾਣੀ ਲਾਉਣ ਲੱਗੀ, ਬਾਕੀ ਇੱਧਰ ਆਪਾਂ ਹਜੇ ਬੀਜਣੀ ਆ, ਕਿਉਂਕਿ ਗਿੱਲ ਜ਼ਿਆਦਾ ਬਹੁਤ ਆ ਤੇ ਇੱਥੇ ਚੋਈ ਜਾਂਦਾ। ਇਸ ਕਰਕੇ ਆਪਾਂ ਨਵਾਂ ਪਾ ਕੇ ਫਿਰ ਕਣਕ ਨੂੰ ਪਾਣੀ ਲਾਵਾਂਗੇ। ਤੇ ਹੁਣ ਚੱਲਦੇ ਹਾਂ ਵੀਰੋ ਜੰਗਲ ਦੇ ਵਿੱਚ, ਫਿਰ ਆਪਾਂ ਚੱਲਾਂਗੇ ਆਪਣੀ ਮੋਟਰ 'ਤੇ। ਤੇ ਬਾਂਦਰ ਬਹੁਤ ਦਿਖ ਰਹੇ ਆ ਮੈਨੂੰ, ਚਲੋ ਫਿਰ ਚੱਲਦੇ ਹਾਂ। ਤਾਂ ਵੀਰੋ ਪਹੁੰਚ ਗਏ ਆਪਾਂ ਜੰਗਲ ਦੇ ਵਿੱਚ, ਤੇ ਰਾਮਗੀਰ ਪਹਿਲਾਂ ਹੀ ਆ ਰਿਹਾ, ਤੇ ਬਾਂਦਰ ਬਹੁਤ ਵੜ ਰਹੇ ਸੀ ਹੁਣ ਵੀ ਇਹ ਕਿੱਲੇ ਵਿੱਚ। ਤੇ ਰਾਮਾ ਆਪਣਾ ਜੰਗਲ ਦੇ ਵਿੱਚ ਵੜ ਗਿਆ ਬਾਂਦਰਾਂ ਨੂੰ ਭਜਾਉਣ, ਤੇ ਬਾਂਦਰ ਬਹੁਤ ਸੀ ਤੇ ਇੱਥੇ ਕਣਕ ਨਹੀਂ ਆਉਣ ਦਿੰਦੇ, ਆਪਾਂ ਨੂੰ ਤਾਰ ਲਾਣੀ ਪੈਣੀ ਆ, ਤੇ ਬਹੁਤ ਨੁਕਸਾਨ ਕਰ ਰਹੇ ਆ। ਆਹ ਦੇਖੋ ਸਾਰੀ ਖਾ ਕੇ ਲਵੇ ਲਵੇ ਤੋਂ ਕੱਢ ਕੱਢ ਕੇ। ਤੇ ਰਾਮਾ ਵੜ ਗਿਆ ਵੀਰੋ ਜੰਗਲ ਦੇ ਅੰਦਰ। ਤੇ ਚਲੋ ਫਿਰ ਚੱਲਦੇ ਆਂ, ਦੇਖਦੇ ਆਂ। ਤਾਂ ਜਾ ਰਿਹਾ ਦੇਖੋ ਵੀਰੋ, ਇਹਨੂੰ ਕੋਈ ਡਰ ਨਹੀਂ, ਦੇਖੋ ਹੁਣ ਭੱਜਿਆ। ਤੇ ਇੱਕ ਉਹ ਦੇਖੋ, ਹਟ ਜਾ ਹ ਤੇਰੀ। ਓ ਰਾਮ ਕਿੱਧਰ ਵੜ ਗਿਆ? ਲਾਣੀ ਪੈਣੀ ਆ ਨਾ ਤਾਰ। ਤੇ ਬਾਂਦਰ ਵੀਰੋ ਬੰਦਾ ਆਪਣਾ ਭਜਾ ਰਿਹਾ। ਚਲੋ ਫਿਰ ਚੱਲਦੇ ਹਾਂ ਆਪਾਂ ਵੀ। ਤਾਂ ਵੀਰੋ ਆਪਾਂ ਜੰਗਲ ਕੇ ਵਿੱਚ ਆ ਗਏ, ਤੇ ਬਾਂਦਰ ਬਹੁਤ ਵੜ ਰਹੇ ਸੀ ਖੇਤਾਂ ਮਾ, ਹਜ਼ਾਰਾਂ ਕੇ ਹਿਸਾਬ ਕੇ ਬਾਂਦਰ ਵੜ ਰਹੇ ਸੀ। ਤੇ ਰਾਮਗੀਰ ਆਪਣਾ ਭਜਾਣ ਆਇਆ ਜੰਗਲ ਦੇ ਵਿੱਚ। ਤੇ ਜੰਗਲ ਦੇਖੋ ਪਹਿਲਾਂ, ਤੇ ਬਹੁਤ ਬੜਾ ਜੰਗਲ ਆ ਇਹ। ਤੇ ਰਾਮ ਨੂੰ ਲੱਭਦੇ ਆ ਪਹਿਲਾਂ ਆਪਾਂ ਕਿੱਥੇ ਆ, ਤੇ ਚਲੋ ਫਿਰ ਤੇ ਦਿਖਾਉਂਦੇ ਆ ਤੁਹਾਨੂੰ। ਦੇਖੋ ਬਈ ਇਹ ਜੰਗਲ, ਤੇ ਰਾਮਗੀਰ ਮਹਾਰਾਜ ਜੰਗਲ ਮਾ ਫਿਰ ਰਿਹਾ ਅੱਜ, ਬਾਂਦਰ ਭਜਾਉਂਦਾ ਫਿਰ ਰਿਹਾ।
ਸ਼ਹਿਰ ਦੇ ਬੰਦੇ ਭੈਣ ਕੇ ਲੜੇ ਗਏ ਦੋ ਹਜ਼ਾਰ ਕਰਕੇ ਹਾਂ ਡੈਡੀ
ਹਾਂ ਗਏ ਦੇਖਾ ਹੀ ਆ ਜਾ।
ਗਏ ਤਾਂ ਹੈ ਨਹੀਂ, ਉੱਤੇ ਲੜੀ ਹੋਈ ਸੀ ਆ।
ਹੂੰ ਅੱਗੇ ਆ ਵੀ ਫਿਰ ਰਹੇ ਆ ਬਾਈ, ਜਿਹਨੂੰ ਚਾਹੀਦੀ ਆ ਦੁੱਧ ਦੁੱਧ ਵਾਲੀਆਂ। ਆ ਜਾ। ਬਾਂਦਰ ਕਿੱਧਰ ਨੂੰ ਲੰਘ ਗਏ ਵਾ?
ਬਾਂਦਰ ਨੇ ਭੈਣ ਕੇ ਹਜ਼ਾਰ ਵੜ ਰਹੇ ਮੇਰੇ ਖੇਤਾਂ ਨੂੰ।
ਕੁੱਤਾ ਆਪਣਾ ਕਾਲੂ ਕਿੱਧਰ ਆ?
ਕਾਲੂ ਅੱਜ ਆਏ ਨਹੀਂ,
ਕਾਲੂ ਮਾਰਾ ਬਾਈ ਅੱਜ ਆਇਆ ਨਹੀਂ ਤਾਂ ਮਿਲਿਆ ਅੱਜ।
ਪੰਦਰਾਂ ਰਕਾ ਗਿਆ ਉਹਦਾ। ਅੱਜ ਕਾਲੂ ਨਹੀਂ ਹੈ ਤਾਂ ਭੈਣ ਕਰਾ।
ਤੇ ਗਏ ਦੇਖੋ ਬਾਈ, ਤੇ ਇੱਕ ਆਹ ਫਿਰ ਰਹੀ ਆ ਦੇਖੋ। ਤੇ ਜੰਗਲ ਬਹੁਤ ਬੜਾ ਇਹ, ਬਾਂਦਰ ਤਾਂ ਭੱਜ ਗਏ ਪਰਾਂ ਨੂੰ ਤੇ ਕਾਲੂ ਅੱਜ ਆਪਾਂ ਨੂੰ ਮਿਲਿਆ ਨਹੀਂ। ਤਾਂ ਵੀਰੋ ਜੰਗਲ ਦੇ ਵਿੱਚ ਆਪਾਂ ਆ ਗਏ ਤੇ ਜੰਗਲ ਦੇ ਵਿੱਚ ਬਾਂਦਰ ਬਹੁਤ ਵੜ ਰਹੇ ਸੀ ਤੇ ਆਪਾਂ ਭਜਾਏ ਆ। ਤੇ ਇੱਧਰ ਮੇਰੇ ਪਿੱਛੇ ਇੱਕ ਗੈਂ ਵੀ ਆ ਦੇਖੋ, ਤੇ ਇੱਕ ਉਹ ਪਿੱਛੇ ਫਿਰ ਰਹੀ ਆ। ਤੇ ਬਾਂਦਰ ਹੁਣ ਕਿਤੇ ਨਹੀਂ ਦਿਖ ਰਹੇ ਦੇਖੋ। ਪਹਿਲਾਂ ਜਦੋਂ ਆਪਾਂ ਚਲੇ ਜਾਂਦੇ ਆ ਫਿਰ ਆ ਬਾਹਰ ਆ ਜਾਂਦੇ ਆ, ਪਰ ਕਾਲੂ ਵੀ ਅੱਜ ਆਪਣਾ ਮਿਲਿਆ ਨਹੀਂ, ਕਿਉਂਕਿ ਕਾਲੂ ਅੱਜ ਪਤਾ ਨਹੀਂ ਕਿੱਧਰ ਲੰਘ ਗਿਆ, ਡਰਦਾ ਮਾਰਾ ਵੀ ਮੈਨੂੰ ਲੈ ਜਾਣਗੇ ਤੇ ਉਹ ਪਹਿਲੀ ਭੱਜ ਜਾਂਦਾ, ਲੁਕ ਜਾਂਦਾ ਕਿਤੇ ਜਾ ਕੇ। ਤੇ ਖੁੱਲ੍ਹਾ ਛੱਡਦੇ ਆ ਫਿਰ ਤਾਂ ਬਾਂਦਰਾਂ ਨੂੰ, ਉਹ ਲਵੇ ਨਹੀਂ ਲੱਗਣ ਦਿੰਦਾ, ਪਰ ਉਹ ਬੰਨਣਾ ਪੈਂਦਾ ਕਿਉਂਕਿ ਨਾਲੇ ਆਪਣੇ ਚਲੇ ਜਾਂਦਾ ਉਹ ਘਰਾਂ ਨੂੰ। ਤੇ ਬਾਕੀ ਬਾਂਦਰ ਹੁਣ ਤਾਂ ਭੱਜ ਗਏ, ਤੁਹਾਨੂੰ ਨਹੀਂ ਦਿਖਾ ਵੀ ਦਿੰਦੇ, ਪਰ ਤੁਹਾਨੂੰ ਦਿਖਾਏ ਵੀ ਆ। ਬਾਕੀ ਉਹ ਜੰਗਲ ਦੇ ਪਿੱਛੇ ਵੜ ਗਏ ਜਾ ਕੇ ਤੇ ਆਪਾਂ ਆਏ ਵੀ ਚੱਪਲਾਂ 'ਚ ਆ ਕਿਉਂਕਿ ਕੰਡੇ ਬਹੁਤ ਆ ਜੰਗਲ ਦੇ ਵਿੱਚ। ਬਾਕੀ ਫੇਰ ਗੇੜਾ ਮਾਰ ਕੇ ਆਪਾਂ ਦੁਬਾਰਾ ਫੇਰ ਜਾਵਾਂਗੇ, ਕਿਉਂਕਿ ਗੇੜੇ ਬਹੁਤ ਮਾਰਨੇ ਪੈਂਦੇ ਆ ਇੱਥੇ। ਤੇ ਕਣਕ ਤੁਹਾਨੂੰ ਪਤਾ ਐਵੇਂ ਤਾਂ ਹੋਣੀ ਨਹੀਂ, ਤਾਰ ਲਾਉਣੀ ਪੈਣੀ ਆ ਤੇ ਫਿਰ ਕੁਝ ਹੋਏਗਾ। ਬਾਕੀ ਆਪਾਂ ਚੱਲਦੇ ਹਾਂ ਫੇਰ ਤੇ ਮੋਟਰ 'ਤੇ ਚੱਲਦੇ ਹਾਂ ਆਪਣੀ। ਗੇੜਾ ਇੱਥੇ ਆਪਾਂ ਨੇ ਮਾਰਤਾ ਤੇ ਦੁਬਾਰਾ ਫੇਰ ਮਾਰ ਜਾਂਗੇ ਘੰਟੇ ਤੱਕ, ਤੇ ਮੋਟਰ 'ਤੇ ਚੱਲਦੇ ਹਾਂ ਚਲੋ ਫਿਰ। ਕਿ ਵੀਰੋ ਹੁਣ ਤਾਂ ਭੱਜ ਗਏ, ਆਪਾਂ ਭਜਾ ਤੇ ਦੂਰ ਤੱਕ ਜੰਗਲ ਦੇ ਵਿੱਚ, ਤੇ ਹੁਣ ਚੱਲਦੇ ਹਾਂ ਮੋਟਰ 'ਤੇ, ਫੇਰ ਇੱਕ ਗੇੜਾ ਮਾਰ ਜਾਂਗੇ ਘੰਟੇ ਤੱਕ। ਤੇ ਹਾਲੇ ਵੀ ਉਹ ਦੇਖੋ ਸੜਕ 'ਤੇ ਬੈਠੇ ਆ, ਉਹ ਦੇਖੋ ਸਾਹਮਣੇ। ਤੇ ਜਦੋਂ ਅਸੀਂ ਚਲੇ ਗਏ ਫੇਰ ਆ ਜਾਣਗੇ। ਬਾਕੀ ਦੇਖਦੇ ਹਾਂ ਘੰਟੇ ਤੱਕ ਮਾਰਾਂਗੇ ਗੇੜਾ। ਲੈ ਮਿੱਤਰੋ ਕਰਤੀ ਅੱਜ ਨਸਲਾਂ ਦੀ ਗੁਡਾਈ। ਤੇ ਕਣਕ ਦੇਖੋ ਵੀਰੋ, ਜਿਹਨੂੰ ਕਿੱਲੇ ਨੂੰ ਪਾਣੀ ਲੱਗਿਆ ਹੋਇਆ ਸੀ, ਕਿਵੇਂ ਹਰਿਆਲੀ ਲੱਗਿਆ ਮਾਰਨ, ਕਿਉਂਕਿ ਰੇਹ ਆਪਾਂ ਪਹਿਲਾਂ ਪਾਤਾ ਸੀ। ਅੱਜ ਤਿੰਨ ਚਾਰ ਦਿਨ ਹੋ ਗਏ, ਇੱਧਰ ਮੂਲੀਆਂ ਹੋ ਗਈਆਂ ਤੇ ਤਿੰਨ ਚਾਰ ਦਿਨ ਹੋ ਗਏ ਪਹਿਲਾਂ ਆਪਾਂ ਰੇਹ ਗੇਰ ਗਏ ਸੀ, ਪਰ ਇੱਕੇ ਕਿੱਲਾ ਭਰਿਆ, ਤਿੰਨ ਕਿੱਲਿਆਂ 'ਚ ਪਾ ਗਏ ਸੀ। ਤੇ ਆਹ ਕਿੱਲਾ ਇੱਕ ਭਰਿਆ ਹੋਇਆ ਤੇ ਇਹ ਦੋ ਰਹਿ ਗਏ, ਪਰ ਲਾਈਟ ਹੀ ਨਹੀਂ ਆ ਰਹੀ। ਲਾਈਟ ਬਹੁਤ ਤੰਗ ਕਰ ਰਹੀ ਹੈ ਖੇਤਾਂ ਵਾਲੀ, ਤੇ ਘਰ ਵਾਲੀ ਵੀ ਨਹੀਂ ਆਉਂਦੀ ਵੀਰਿਓ। ਘਰ ਵਾਲੀ ਵੀ ਸਵੇਰੇ ਨੌ ਦਸ ਵਜੇ ਭੱਜ ਜਾਂਦੀ, ਸ਼ਾਮ ਨੂੰ ਆਉਂਦੀ ਆ। ਬਹੁਤ ਤੰਗ ਹੋ ਰਹੇ ਲਾਈਟ ਤੋਂ ਵੀ। ਇੱਧਰ ਗੋਭੀ ਤੇ ਪਾਲਕ ਨੂੰ ਵਾਢਾ ਲੱਗ ਰਿਹਾ ਦੇਖੋ, ਤੇ ਗੋਭੀ ਹੋ ਗਈ ਤੇ ਹਲੇ ਟਾਈਮ ਲੱਗੂਗਾ ਫੁੱਲ ਖਿੜਨ 'ਚ। ਤੇ ਆਹ ਕਿੱਲਾ ਆਪਾਂ ਜਿਹੜਾ ਕਣਕ ਦਾ ਭਰਿਆ ਹੋਇਆ ਸੀ। ਹਾਂਜੀ ਵੀਰੋ, ਤੇ ਆਪਾਂ ਮੋਟਰ ਤੇ ਆ ਗਏ ਤੇ ਆਪਣੀ ਮੋਟਰ ਤੁਹਾਨੂੰ ਦਿਖਾਈ ਹੋਈ, ਆਪਾਂ ਹਰੇਕ ਬਲੌਗ ਦੇ ਵਿੱਚ ਦਿਖਾਉਂਦੇ ਆ। ਤੇ ਕੱਲ੍ਹ ਆਪਾਂ ਆਪਣੇ ਨਵੇਂ ਸਾਈਕਲ ਤੇ ਆਏ ਸੀ ਤੇ ਅੱਜ ਆਪਾਂ ਆਏ ਆਪਣੇ ਸਪਲੈਂਡਰ ਤੇ। ਤੇ ਦੇਖ ਲਓ ਵਿਊ ਦਿਖਾਉਂਦੇ ਆ ਕਿੰਨਾ ਵਧੀਆ ਅੱਜ ਮੋਟਰ ਦਾ, ਕਿਉਂਕਿ ਧੁੱਪ ਗਰਮੀ ਜੀ ਹੋ ਗਈ। ਦੋ ਤਿੰਨ ਦਿਨ ਪਹਿਲਾਂ ਠੰਡ ਬਹੁਤ ਸੀ, ਪਰ ਹੁਣ ਸਵੇਰੇ ਸ਼ਾਮ ਦੀ ਠੰਡ ਹੁੰਦੀ ਹੈ, ਪਰ ਗਰਮੀ ਦਿਨ 'ਚ ਬਹੁਤ ਪੈਂਦੀ ਆ। ਤੇ ਬਾਰਾਂ ਵੱਜ ਗਏ ਤੇ ਅੱਜ ਦਾ ਵਿਊ ਦਿਖਾਉਂਦੇ ਆ ਤੁਹਾਨੂੰ। ਦੇਖੋ ਵੀਰੋ ਮੌਸਮ ਕਿੰਨਾ ਵਧੀਆ ਬਣਿਆ ਹੋਇਆ ਤੇ ਕਣਕਾਂ ਕੁਣਕਾਂ ਸਾਰੀ ਪਾਣੀ ਤੇ ਆ ਗਈਆਂ, ਪਰ ਲਾਈਟ ਮੈਂ ਤੁਹਾਨੂੰ ਦੱਸਿਆ ਬਹੁਤ ਤੰਗ ਕਰ ਰਹੀ ਆ। ਦੇਖੋ ਇੱਕ ਕਿੱਲਾ ਭਰਿਆ ਸਾਹਮਣੇ ਵਾਲਾ ਤੇ ਆਹ ਰਹਿ ਗਏ, ਤੇ ਇੱਧਰ ਵੀ ਭਰਨ ਵਾਲੀ ਸਾਰੀ ਫਿਲਹਾਲ। ਤੇ ਇੱਧਰ ਆਪਾਂ ਪੁਦੀਨਾ ਲਾਇਆ ਹੋਇਆ ਸੀ, ਦੇਖੋ ਵਧੀਆ ਹੋ ਰਿਹਾ।
ਬਾਕੀ ਰੇਹ ਆਪਾਂ ਤਿੰਨ ਕਿੱਲਿਆਂ 'ਚ ਪਾ ਤਾ ਵੀਰੋ, ਤੇ ਬਾਕੀ ਇਹਨਾਂ 'ਚ ਪਾਣੀ ਲਾਉਣ ਤੋਂ ਇੱਕ ਇੱਕ ਥੈਲਾ ਪਾ ਦਿਆਂਗੇ ਪਹਿਲਾਂ। ਤੇ ਬਾਕੀ ਤੁਹਾਨੂੰ ਮੈਂ ਦਿਖਾਇਆ ਇੱਕ ਉਹ ਪਰੇ ਆਪਣਾ ਕਿੱਲਾ ਰਹਿੰਦਾ ਜਿਹੜਾ, ਤੇ ਪਾਈਪਲਾਈਨ ਥੋੜ੍ਹੀ ਜਿਹੀ ਉੱਥੇ ਮਤਲਬ ਲੀਕ ਕਰਦੀ ਸੀ, ਪਰ ਉਹਨੂੰ ਠੀਕ ਕਰਕੇ ਆਪਾਂ ਉਹਨੂੰ ਬਿਜਾਈ ਕਰਾਂਗੇ ਦੋ ਤਿੰਨ ਦਿਨਾਂ ਤੱਕ। ਜਿਵੇਂ ਅੱਜ ਗਰਮੀ ਪੈ ਰਹੀ ਆ ਤੇ ਬਿਜਾਈ ਅੱਜ ਕੱਲ੍ਹ ਪਰਸੋਂ ਤੱਕ ਸ਼ਾਇਦ ਹੋ ਜੇ। ਬਾਕੀ ਵੀਰੋ ਆਪਾਂ ਤੁਹਾਨੂੰ ਦਿਖਾਤਾ, ਤੇ ਬਰਸੀਨ ਹਲੇ ਥੋੜ੍ਹੀ ਜਿਹੀ ਲੇਟ ਆ ਆਪਣੀ, ਦੋ ਚਾਰ ਦਿਨਾਂ ਪੰਜ ਦਿਨਾਂ ਤੱਕ ਵਾਢਾ ਲਾਵਾਂਗੇ ਆਪਾਂ। ਤੇ ਆਪਾਂ ਹਲੇ ਸੰਨੀ ਲਾ ਰਹੇ ਹਾਂ ਡੰਗਰਾਂ ਨੂੰ। ਤੇ ਬਾਕੀ ਤੁਹਾਨੂੰ ਹੋਰ ਵੀਡੀਓ ਆਪਾਂ ਦਿਖਾਉਂਦੇ, ਅਪਡੇਟ ਦਿੰਦੇ ਹੀ ਰਹਾਂਗੇ। ਤੇ ਵੀਡੀਓ ਵਧੀਆ ਲੱਗਿਆ ਕਰੇ ਵੀਰੋ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।